ਜੇ ਦਸ ਯੂਕਰੇਨੀ ਮਰਦੇ ਆ ਤਾਂ ਇੱਕ ਰੂਸੀ ਫੌਜੀ ਦੀ ਜਾਨ ਜਾਂਦੀ ਹੈ ਇਸ ਲੜਾਈ ਦੇ ਵਿੱਚ। ਮੈਂ ਉਹਨਾਂ ਦੇ ਬਿਆਨ ਸੁਣੇ ਆ ਵਲਾਦੀਮੀਰ ਪੁਤਿਨ ਦੇ, ਉਹ ਕਹਿੰਦੇ ਵੀ ਜੇ ਤੁਹਾਨੂੰ ਕਿਸੇ ਨੂੰ ਭੁਲੇਖਾ ਆ, ਆਪਾਂ ਆਰਸੈਨਿਕ ਸਿੱਟ ਕੇ ਵੇਖ ਹੀ ਲੈਂਦੇ ਆ, ਜੇ ਆਰਸੈਨਿਕ ਨਾ ਲੁਕੀ ਤਾਂ ਰੀਅਲ ਟੈਸਟ ਹੋ ਜੂ, ਜੇ ਤੁਸੀਂ ਰੋਕ ਲਈ ਤਾਂ ਸਾਨੂੰ ਪਤਾ ਲੱਗ ਜੂ ਵੀ ਆਪਾਂ ਕੰਮ ਨਿਬੇੜ ਲੈਂਦੇ ਆ, ਇਹ ਟੈਸਟ ਕਰ ਲਓ ਜੇ ਹਥਿਆਰਾਂ ਦਾ ਹੀ ਆ। ਚਾਈਨਾ ਨੇ ਵੀ ਯੂਐਸ ਦੇ ਏਰੀਏ ਦੇ ਵਿੱਚੋਂ ਆਪਣਾ ਸਟੈਲਥ ਜੈਟ ਕੱਢ ਕੇ ਦਿਖਾਤਾ ਤੇ ਬਾਅਦ ਚ ਕਹਿੰਦੇ ਵੀ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਇਹਦਾ ਮਤਲਬ ਤੁਸੀਂ ਸਾਨੂੰ ਵੇਖ ਨਹੀਂ ਸਕਦੇ। ਹੁਣ ਯੂ ਐਸ ਏ ਨੇ ਜਦੋਂ ਵੈਨਜ਼ੂਏਲਾ ਜਿੱਤ ਕੇ ਲਿਆ ਕੇ ਦਿੱਤਾ ਵੀ ਹੈ, ਉਹ ਕਹਿੰਦੇ ਅਨਇਨਵੈਸਟੇਬਲ ਹੈ ਵੀ ਉੱਥੇ ਸਾਨੂੰ ਇੰਨੇ ਬਿਲੀਅਨਸ ਆਫ ਡਾਲਰ ਖਰਚ ਕੇ ਤੂੰ ਬਹੁਤੀ ਕਮਾਈ ਨਹੀਂ। ਫਿਰ ਉਹ ਕਹਿੰਦਾ ਚਲੋ ਗ੍ਰੀਨਲੈਂਡ ਤੇ ਆਈਏ। ਜਦੋਂ ਗ੍ਰੀਨਲੈਂਡ ਤੇ ਜਾਂਦੇ ਆ ਤਾਂ ਨੈਟੋ ਫਸ ਜਾਂਦੀ ਹੈ ਕਿ ਨੈਟੋ ਦੇ ਮੁਕਾਬਲੇ ਖੜੇ ਹੋ ਗਏ, ਨੈਟੋ ਦਾ ਕੈਂਪ ਢਹਿ ਜਾਣਾ। ਜੇ ਨੈਟੋ ਕੈਂਪ ਢਹਿੰਦਾ ਜਾਂ ਤਾਂ ਯੂਰਪ ਵਿਚਾਰਾ ਇਕੱਲਾ ਹੀ ਰਹਿ ਗਿਆ ਫਿਰ ਪੁਤਿਨ ਨਾਲ ਨਿਬੜਨ ਨੂੰ। ਫਿਰ ਉਹ ਕਹਿੰਦੇ ਸੌਫਟ ਟਾਰਗੇਟ ਲੱਭ ਲੈਂਦੇ ਆ, ਹੁਣ ਜਾਂ ਤਾਂ ਕਿਊਬਾ ਵੱਲ ਮੂੰਹ ਕਰ ਲਓ, ਕਿਊਬਾ ਬਹੁਤ ਛੋਟਾ ਹੈ ਉਸ ਹਿਸਾਬ ਨਾਲ ਕਿ ਲੋਕਾਂ ਨੂੰ ਐਂ ਲੱਗਣਾ ਨਹੀਂ ਵੀ ਆਹ ਕੀ ਮਾਰ ਕੇ ਲਿਆਂਦਾ। ਫਿਰ ਉਹਨੇ ਈਰਾਨ ਕਹਿਤਾ, ਈਰਾਨ ਕਹਿਤਾ ਤੇ ਈਰਾਨ ਨੇ ਰਾਤੋਂ ਰਾਤ ਇੰਨੀ ਤਿਆਰੀ ਕਰਕੇ ਦਿਖਾਤੀ ਵੀ ਪੰਜ ਸੌ ਤੋਂ ਵੱਧ ਮੈਂ ਨਿਊਕਲੀਅਰ ਵਾਰ ਹੈਡ, ਨਿਊਕਲੀਅਰ ਦੀ ਦੂਜੀਆਂ ਮਿਸਾਈਲਾਂ ਲਾ ਦੇਣੀਆਂ, ਅਲ ਫਤਿਹ ਲਾ ਦੇਣੀਆਂ। ਤੇ ਉਹ ਤਾਂ ਬਈ ਜਦੋਂ ਤੁਸੀਂ ਦਸ ਮਿਸਾਈਲਾਂ ਛੱਡੀਆਂ, ਉਹਨਾਂ ਨੇ ਦਸ ਨੂੰ ਇੰਟਰਸੈਪਟ ਕਰ ਲਿਆ, ਪੈਸੇ ਗਏ। ਤਾਂ ਹੁਣ ਇਹ ਗੱਲਾਂ ਆਪਣੇ ਆਪ 'ਚ ਚੁਣੌਤੀਆਂ ਨੇ। ਜਿੰਨੇ ਮਾਰੂ ਹਥਿਆਰ ਹੋਣਗੇ ਤੇ ਜਿੰਨੀ ਜ਼ਿਆਦਾ ਜੰਗ ਭਿਆਨਕ ਹੋਏਗੀ, ਉਨਾ ਹੀ ਜੰਗ ਦੇ ਲੱਗਣ ਦੇ ਆਸਾਰ ਘੱਟ ਜਾਂਦੇ।